ਜਦੋਂ ਪ੍ਰਾਰਥਨਾ ਕਰਦੇ ਤਾਂ ਸਿਰਫ ਘਰ, ਕੋਠੀਆਂ, ਵੀਜ਼ੇ ਨਾ ਮੰਗਿਆ ਕਰੋ। ਉਦੋਂ ਮੰਗਿਆ ਕਰੋ ਕਿ ਪ੍ਰਭੂ ਜੀ, ਮੇਰੀਆਂ ਅੱਖਾਂ ਨੂੰ ਚਾਨਣ ਬਖਸ਼ੋ ਕਿ ਇਹ ਸਹੀ ਸਹੀ ਪਹਿਚਾਣ ਸਕਣ। ਪ੍ਰਭੂ, ਮੈਨੂੰ ਗਿਆਨ, ਸਮਝ ਤੇ ਪ੍ਰਕਾਸ਼ ਬਖਸ਼ੋ, ਮੇਰੇ ਉੱਤੇ ਆਪਣੇ ਭੇਤਾਂ ਨੂੰ ਜ਼ਾਹਿਰ ਕਰੋ। ਪ੍ਰਭੂ, ਮੇਰੇ ਲਈ ਉਹ ਵਚਨ ਭੇਜੋ ਜਿਹੜਾ ਮੈਨੂੰ ਆਉਣ ਵਾਲੀ ਤਬਾਹੀ ਤੋਂ ਬਚਾਵੇ। ਜਦੋਂ ਤੁਸੀਂ ਪਰਮੇਸ਼ਵਰ ਤੋਂ ਪ੍ਰਾਰਥਨਾ ਵਿੱਚ ਇਹਨਾਂ ਚੀਜ਼ਾਂ ਨੂੰ ਮੰਗੋਗੇ, ਬਾਕੀ ਸਾਰੀਆਂ ਤੁਹਾਡੇ ਪਿੱਛੇ ਪੈ ਕੇ ਆ ਜਾਣੀਆਂ ਆ। Hallelujah. ਜਦੋਂ ਅਸੀਂ ਘਰ ਮੰਗਦੇ ਆ, ਮਿਲਦਾ ਆ, ਕਿਉਂਕਿ ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਪਰ ਫਿਰ ਸਿਰਫ ਘਰ ਹੀ ਮਿਲਦਾ ਆ। ਤੁਸੀਂ ਵੀਜ਼ਾ ਮੰਗਿਆ, ਸਿਰਫ ਵੀਜ਼ਾ ਮਿਲਣਾ ਆ। ਚੰਗਿਆਈ ਮੰਗੀ, ਸਿਰਫ ਚੰਗਿਆਈ ਮਿਲਣੀ ਆ। ਪਰ ਜਦੋਂ ਤੁਸੀਂ ਪਰਮੇਸ਼ਵਰ ਨੂੰ ਮੰਗੋਗੇ ਤਾਂ ਪਰਮੇਸ਼ਵਰ ਦੇ ਕੋਲ ਸਾਰਾ ਕੁਛ ਆ, ਸਾਰਾ ਕੁਛ ਹੀ ਮਿਲ ਜਾਣਾ ਆ। Hallelujah. ਜਦੋਂ ਤੁਸੀਂ ਸਮਝ ਨੂੰ ਮੰਗੋਗੇ, ਪਰਮੇਸ਼ਵਰ ਨੇ ਜਦੋਂ ਤੁਹਾਨੂੰ ਸਮਝ ਦੇਣੀ ਆ ਤਾਂ ਤੁਹਾਨੂੰ ਘਰ ਬਣਾਉਣ ਦੀ ਸਮਝ ਵੀ ਆ ਜਾਣੀ, ਨਾਲ ਹੀ ਪੈਸਾ ਕਮਾਉਣ ਦੀ ਸਮਝ ਵੀ ਆ ਜਾਣੀ, ਬੱਚੇ ਪਾਲਣ ਦੀ ਸਮਝ ਆ ਜਾਣੀ, ਬਿਜ਼ਨਸ ਕਰਨ ਦੀ ਸਮਝ ਆ ਜਾਣੀ, ਪ੍ਰਾਰਥਨਾ ਕਰਨ ਦੀ ਸਮਝ ਆ ਜਾਣੀ, ਵਚਨ ਪੜ੍ਹਨ ਦੀ ਸਮਝ ਆ ਜਾਣੀ, ਕਿਉਂਕਿ ਉਹ ਸਮਝ ਪਰਮੇਸ਼ਵਰ ਵੱਲੋਂ ਆ। ਉਹ ਕਿਸੇ ਇੱਕ ਕੰਮ ਦੀ ਸਮਝ ਨਹੀਂ, ਉਹਦੇ ਵਿੱਚ ਉਹਨੇ ਫੁੱਲ ਪੈਕੇਜ ਤੁਹਾਨੂੰ ਦਿੱਤਾ ਕਿ ਸਾਰੀ ਤਰ੍ਹਾਂ ਦੀ ਸਮਝ ਆ ਉਹਦੇ ਵਿੱਚ। ਉਹ ਡਿਵਾਈਨ ਵਿਜ਼ਡਮ ਆ। ਅਸੀਂ ਕਹਿੰਦੇ, ਪ੍ਰਭੂ, ਮੈਨੂੰ ਕੋਈ ਰਾਹ ਦੱਸ, ਮੇਰਾ ਘਰ ਬਣ ਜੇ, ਮੈਨੂੰ ਕੋਈ ਰਾਹ ਦੱਸ, ਮੇਰੀ ਗੱਡੀ। ਉਹ ਫਿਰ ਇੱਕ ਰਾਹ ਆ। ਤੇ ਜਦੋਂ ਯਿਸੂ ਮਸੀਹ ਆ ਜਾਣ ਸਾਡੀ ਜ਼ਿੰਦਗੀ ਦੇ ਵਿੱਚ, ਉਹਨੇ ਕਿਹਾ ਮੈਂ ਰਾਹ ਆ। ਉਹ ਘਰ ਜਾਣ ਦਾ ਰਾਹ ਆ, ਉਹ ਗੱਡੀ ਤੱਕ ਜਾਣ ਦਾ ਰਾਹ ਆ, ਉਹ ਪੈਸੇ ਤੱਕ ਜਾਣ ਦਾ ਰਾਹ, ਉਹ ਸਵਰਗ ਤੱਕ ਜਾਣ ਦਾ ਰਾਹ ਆ। Hallelujah. ਕਿਉਂਕਿ ਉਹਨੇ ਕਿਹਾ ਰਾਹ ਵੀ ਮੈਂ ਆ। ਜੋ ਵੀ ਤੁਹਾਡੇ ਜੀਵਨ ਵਿੱਚ ਰਾਹ ਚਾਹੀਦੇ ਨੇ, ਉਹ ਸਾਰਾ ਰਾਹ ਪ੍ਰਭੂ ਯਿਸੂ ਮਸੀਹ ਆ। ਸੱਚਾਈ ਮੈਂ ਆ, ਪ੍ਰਭੂ ਨੇ ਕਿਹਾ, ਤੇ ਜੀਵਨ ਵੀ ਮੈਂ ਹੀ ਆ। Hallelujah. ਅੱਜ ਮਨੁੱਖ ਜੀਣ ਦੇ ਲਈ ਕੀ ਕੁਛ ਕਰਦਾ ਆ? ਜੇ ਦਵਾਈਆਂ ਨਾਲ ਫਰਕ ਨਹੀਂ ਪੈਂਦਾ, ਟੂਣੇ ਟੋਟਕੇ ਕਰਦਾ, ਫਾਂਡੇ ਕਰਦਾ ਫਿਰਦਾ ਆ, ਜਾਦੂ ਟੋਣੇ ਕਰਦਾ ਆ ਕਿ ਮੈਂ ਜਿੰਦਾ ਰਹਿ ਸਕਾਂ। ਪਰ ਜੇ ਉਹ ਪ੍ਰਭੂ ਦੇ ਕੋਲ ਆ ਜਾਵੇ, ਉਹਨੂੰ ਕੋਈ ਟੂਣੇ ਟੋਟਕੇ, ਕੋਈ ਜਾਦੂ ਟੋਣੇ, ਫਾਂਡੇ, ਤੰਤਰ ਮੰਤਰ ਕਰਨ ਦੀ ਜ਼ਰੂਰਤ ਨਹੀਂ ਆ। ਬਸ ਆਪਣਾ ਦਿਲ ਪਰਮੇਸ਼ਵਰ ਦੇ ਅੱਗੇ ਰੱਖਣਾ, ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਨੀ, ਤਾਂ ਪਰਮੇਸ਼ਵਰ ਨੇ ਤੁਹਾਨੂੰ ਐਨ ਨਵੇਂ ਨਰੋਏ ਕਰ ਦੇਣਾ। Hallelujah.